ਬਹੁਤ ਸਾਰੇ ਲੋਕ ਦੁਨੀਆ ਦੇ ਵਿੱਚ ਇੱਦਾਂ ਦੇ ਨੇ, ਉਹ ਇਸ ਬਿੱਲੀ ਵਰਗੀ ਜ਼ਿੰਦਗੀ ਜਿਉਣਾ ਚਾਹੁੰਦੇ ਨੇ। ਇਹ ਬਿੱਲੀ ਨੇ ਸਾਰੀ ਉਮਰ ਕੀਤਾ ਕੀ ਆ? ਕੁਛ ਵੀ ਨਹੀਂ। ਇਸਤਾਨਬੁਲ ਦੇ ਵਿੱਚ ਇਹ ਬਿੱਲੀ ਖਾ ਪੀ ਕੇ ਆਪਦਾ ਘੁੰਮ ਫਿਰ ਕੇ ਇੱਕ ਜਗ੍ਹਾ 'ਤੇ ਬਹਿ ਜਾਂਦੀ ਸੀ ਇਸ ਤਰੀਕੇ ਦੇ ਨਾਲ, ਟੌਰ ਨਾਲ, ਪੂਰੀ ਐਨ ਠਾਠ ਬਾਠ, ਅਤੇ ਇੱਦਾਂ ਬੈਠੇ ਬੈਠੇ ਆਉਂਦੇ ਜਾਂਦੇ ਲੋਕਾਂ ਨੂੰ ਦੇਖਦੀ ਹੁੰਦੀ ਸੀ। ਇੱਕ ਟੂਰਿਸਟ ਗਿਆ, ਟੂਰਿਸਟ ਨੇ ਖਿੱਚੀ ਫੋਟੋ ਬਿੱਲੀ ਦੀ, ਉਹ ਪਾਤੀ ਨੈੱਟ 'ਤੇ। ਨੈੱਟ 'ਤੇ ਪਾਉਣ ਤੋਂ ਬਾਅਦ ਉਹ ਫੋਟੋ ਇੰਨੀ ਜ਼ਿਆਦਾ ਪਸੰਦ ਆਈ ਲੋਕਾਂ ਨੂੰ, ਦੋ ਹਜ਼ਾਰ ਦਸ ਗਿਆਰਾਂ ਦੀ ਗੱਲ ਆ, ਪਰ ਦੋ ਹਜ਼ਾਰ ਸੋਲਾਂ ਦੇ ਵਿੱਚ ਜਾ ਕੇ ਇਹ ਬਿੱਲੀ ਦੀ ਡੈਥ ਹੋ ਜਾਂਦੀ ਹੈ। ਪਰ ਜੋ ਲੋਕ ਆਸ-ਪਾਸ ਰਹਿੰਦੇ ਸੀ ਇਸ 'ਤੇ, ਉਹਨੂੰ ਇਸ ਬਿੱਲੀ ਨਾਲ ਇੰਨਾ ਪਿਆਰ ਹੋ ਗਿਆ ਸੀ ਕਿ ਉਹਨਾਂ ਨੇ ਇਸ ਦੀ ਡੈਥ ਤੋਂ ਬਾਅਦ ਉੱਥੇ ਇੱਕ ਸਟੈਚੂ ਬਣਾ ਦਿੱਤਾ ਉਹੀ ਪੋਜ਼ ਦੇ ਵਿੱਚ ਜਿਹੜੇ ਪੋਜ਼ ਦੇ ਵਿੱਚ ਇਹ ਬਿੱਲੀ ਉੱਥੇ ਬੈਠਿਆ ਕਰਦੀ ਸੀ। ਜਿੱਥੇ ਇੰਨੇ ਸਾਰੇ ਚੰਗੇ ਲੋਕ ਹੁੰਦੇ ਨੇ ਦੁਨੀਆ ਦੇ, ਉੱਥੇ ਫਿਰ ਚਾਰ ਪੰਜ ਤਾਂ ਤੁਹਾਨੂੰ ਪਤਾ ਹੀ ਆ ਸ਼ਰਾਰਤੀ ਅਨਸਰ। ਉਹਨਾਂ ਨੇ ਕੀ ਕੀਤਾ? ਬਿੱਲੀ ਦਾ ਸਟੈਚੂ ਚੋਰੀ ਕਰ ਲਿਆ। ਇੰਨੇ ਪਿਆਰ ਨਾਲ ਲੋਕਾਂ ਨੇ ਉੱਥੇ ਸਟੈਚੂ ਬਣਾ ਕੇ ਰੱਖਿਆ, ਪਰ ਉਹ ਚੋਰੀ ਕਰ ਲਿੱਤਾ ਜਾਂਦਾ ਹੈ। ਉਹ ਬਿੱਲੀ ਨਾਲ ਇੰਨਾ ਪਿਆਰ ਸੀ ਲੋਕਾਂ ਨੂੰ, ਲੋਕੀ ਸੜਕਾਂ 'ਤੇ ਆ ਗਏ, ਕੈਂਡਲ ਮਾਰਚ ਕਰਨ ਲੱਗ ਗਏ, ਪਟੀਸ਼ਨਾਂ ਪੈਣ ਲੱਗ ਗਈਆਂ ਕੋਰਟ ਦੇ ਵਿੱਚ ਵੀ ਸਾਨੂੰ ਉਹ ਸਟੈਚੂ ਵਾਪਸ ਕਰੋ। ਅਤੇ ਕਿਤੇ ਨਾ ਕਿਤੇ ਉਹ ਚੀਜ਼ ਦੇਖ ਕੇ ਜਿਹੜਾ ਚੋਰ ਹੁੰਦਾ, ਉਹ ਬਿੱਲੀ ਦਾ ਉਹ ਸਟੈਚੂ ਵਾਪਸ ਰੱਖ ਜਾਂਦਾ। ਅੱਜ ਦੀ ਡੇਟ ਤੱਕ ਉਸ ਸਟੈਚੂ ਦੇ ਕੋਲ ਬਿੱਲੀਆਂ ਦਾ ਭੋਜਨ ਪਾਇਆ ਜਾਂਦਾ, ਜੋ ਬਿੱਲੀਆਂ ਖਾਂਦੀਆਂ ਨੇ, ਅਤੇ ਉਹ ਜੋ ਖਾਣ ਨੂੰ ਪਾਉਂਦੇ ਹਨ ਲੋਕੀ ਉੱਥੇ ਉਸ ਚੀਜ਼ ਦਾ ਸੇਵਨ ਕਰਦੀਆਂ ਨੇ। ਨਾਮ ਕੀ ਹੈ ਬਿੱਲੀ ਦਾ? ਟੌਮ ਬਿੱਲੀ। ਵਿਕੀਪੀਡੀਆ 'ਤੇ ਪੇਜ ਆ, ਚੈੱਕ ਜ਼ਰੂਰ ਕਰ ਲਿਓ।